ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ। ਜਪ ਤਪ ਸੰਜਮ ਨਾਲ ਤੁਧ, ਜਪ ਤਪ ਸੰਜਮ ਨਾਲ ਤੁਧ, ਹੋਰ ਮੋਚ ਗਰੂਰ। ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ।
ਭਾਈ ਸਾਹਿਬ, ਗੱਲ ਕਰੀਏ ਤੁਹਾਡੇ ਜੀਵਨ ਦੀ ਤਾਂ ਅੱਖਾਂ ਦੀ ਰੌਸ਼ਨੀ ਚਾਹੇ ਨਹੀਂ ਹੈ, ਪਰ ਗੁਰਬਾਣੀ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਚਾਨਣ ਵੰਡ ਰਹੇ ਹੋ। ਤਾਂ ਕੀ ਕੋਈ ਘਟਨਾ ਘਟੀ? ਕਿੱਥੋਂ ਦਾ ਤੁਹਾਡਾ ਜਨਮ ਸਥਾਨ ਹੈ? ਅੱਖਾਂ ਦੀ ਰੌਸ਼ਨੀ ਕਦੋਂ ਦੀ ਨਹੀਂ ਹੈ ਜੀ?
ਰੱਖਾ ਅੱਖਾਂ ਦੀ ਰੋਸ਼ਨੀ ਮੇਰੀ ਪੰਜਵੀਂ ਜਮਾਤ ਤੱਕ ਮੈਂ ਆਪਣੇ ਨਗਰ ਛਾਬੜੀ ਸਾਹਿਬ ਪੜ੍ਹਦਾ ਰਿਹਾ। ਉਸ ਤੋਂ ਉਪਰੰਤ ਸਰਕਾਰੀ ਹਾਈ ਹਾਈ ਸਕੂਲ ਵਿਖੇ ਜਦੋਂ ਮੈਂ ਫਤਿਹਾਬਾਦ ਵਿਖੇ ਗਿਆ ਪੜ੍ਹਨ ਵਾਸਤੇ, ਅਤੇ ਉਦੋਂ ਡਾਕਟਰ ਚੈੱਕਅਪ ਕਰਨ ਵਾਸਤੇ ਆਏ ਅਤੇ ਉਦੋਂ ਮੇਰੇ ਕੋਲ ਕੁਝ ਨਿੱਕੇ ਨਿੱਕੇ ਅੱਖਰ ਨਹੀਂ ਪੜ੍ਹੇ ਗਏ। ਉਦੋਂ ਮੈਨੂੰ ਪਤਾ ਲੱਗਾ ਮੇਰੇ ਅੱਖਾਂ ਦੀ ਰੋਸ਼ਨੀ ਘਟੀ ਹੈ। ਸੱਤਵੀਂ ਜਮਾਤ ਵਿੱਚ ਜਦੋਂ ਮੇਰਾ ਪੇਪਰ ਹਾਲ ਦੇ ਵਿੱਚ ਹੋਇਆ ਅਤੇ ਮੈਨੂੰ ਅੱਖਰ ਦਿਸਣੋਂ ਹਟ ਗਏ, ਮੈਨੂੰ ਪਤਾ ਨਹੀਂ ਲੱਗਾ ਕਿ ਅੱਖਰਾਂ 'ਤੇ ਕੀ ਲਿਖਿਆ। ਦਮਦਮੀ ਟਕਸਾਲ ਮਹਿਤਾ ਸਾਹਿਬ ਵਿਖੇ ਜੋ ਮੌਜੂਦਾ ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਦੇ ਕੋਲ ਲੈ ਗਏ। ਉੱਥੇ ਮੈਂ ਸਾ ਸਾਡੇ ਉਸਤਾਦ ਰਾਗੀ ਪੂਰਨ ਸਿੰਘ ਜੀ, ਉਹਨਾਂ ਦੇ ਕੋਲੋਂ ਇਹ ਰਾਗ ਵਿੱਦਿਆ ਪ੍ਰਾਪਤ ਕੀਤੀ। ਤਿੰਨ ਸਾਲ ਦਾ ਸਮਾਂ ਮੈਂ ਉੱਥੇ ਕੀਰਤਨ ਸਿਖਲਾਈ ਔਰ ਗੁਰਬਾਣੀ ਦੀ ਨਾਲ ਨਾਲ ਸੰਥਿਆ ਸਿੰਘਾਂ ਦੇ ਕੋਲ ਲੈ ਕੇ ਤਿੰਨ ਸਾਲ ਗੁਰਬਾਣੀ ਕੀਰਤਨ ਸਿੱਖਿਆ।
ਭਾਈ ਸਾਹਿਬ, ਇਹ ਉਸ ਤੋਂ ਬਾਅਦ ਤੁਸੀਂ ਕਿੰਨਾ ਚਿਰ ਉੱਥੇ ਦਮਦਮਾ ਸਾਹਿਬ ਉੱਥੇ ਕਿੰਨਾ ਚਿਰ ਸੇਵਾ ਨਿਭਾਈ ਰਾਗੀ ਸਿੰਘ ਦੀ? ਤਾਂ ਫਿਰ ਇਹ ਖਡੂਰ ਸਾਹਿਬ ਵਿਖੇ ਇਹ ਆਉਣ ਦਾ ਕਿਵੇਂ ਸੁਭਾਗ ਪ੍ਰਾਪਤ ਹੋਇਆ ਜੀ?
ਇਹ ਤਾਂ ਗੱਲ ਭਾਈ ਸਾਹਿਬ ਤੁਹਾਡੀ ਠੀਕ ਹੈ ਕਿ ਆਪਾਂ ਲੱਖਾਂ ਹੀ ਰੁਪਈਆ ਗਾਉਣ ਵਾਲਿਆਂ ਦੇ, ਨੱਚਣ ਟੱਪਣ ਵਾਲਿਆਂ ਦੇ ਉੱਤੋਂ ਦੀ ਵਾਰ ਦਿੰਦੇ, ਸੁੱਟ ਦਿੰਦੇ, ਖਰਚ ਕਰ ਦਿੰਦੇ ਹਾਂ, ਪਰ ਜਦੋਂ ਕਿਤੇ ਗੁਰਬਾਣੀ ਕੀਰਤਨ ਦੀ ਗੱਲ ਆਉਂਦੀ ਹੈ, ਢਾਡੀ ਸਿੰਘਾਂ ਦੀ ਗੱਲ ਆਉਂਦੀ ਹੈ, ਪ੍ਰਚਾਰਕਾਂ ਦੀ ਗੱਲ ਆਉਂਦੀ ਹੈ, ਉਦੋਂ ਆਪਾਂ ਥੋੜ੍ਹਾ ਹੱਥ ਘੁੱਟ ਲੈਂਦੇ ਹਾਂ।
ਇਹੋ ਕਾਰਨ ਹੈ ਕਿ ਸਾਡੇ ਗ੍ਰੰਥੀ ਸਾਹਿਬਾਨ, ਸਾਡੇ ਰਾਗੀ ਸਾਹਿਬਾਨ ਆਪਣੇ ਬੱਚਿਆਂ ਨੂੰ ਇਸ ਲਾਈਨ ਦੇ ਵਿੱਚ ਲਾਉਣ ਤੋਂ ਝਿਜਕ ਰਹੇ ਹਨ, ਲਾਉਣ ਤੋਂ ਇਨਕਾਰ ਕਰ ਰਹੇ ਹਨ। ਬਹੁਤੇ ਨਹੀਂ ਲਾ ਰਹੇ ਕਿ ਸਾਡਾ ਸਤਿਕਾਰ ਸਾਡਾ ਸਤਿਕਾਰ ਨਹੀਂ ਹੋ ਰਿਹਾ, ਸਾਡੇ ਬੱਚਿਆਂ ਦਾ ਸਤਿਕਾਰ ਕਿਵੇਂ ਹੋਵੇਗਾ।
ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ। ਇਸ ਵੇਲੇ ਮੌਜੂਦ ਹਾਂ ਜੀ ਅੱਠ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਸ੍ਰੀ ਖਡੂਰ ਸਾਹਿਬ ਵਿਖੇ। ਸੋ ਸਾਡੇ ਨਾਲ ਇਸ ਵੇਲੇ ਇੰਟਰਵਿਊ ਦੇ ਵਿੱਚ ਮੌਜੂਦ ਨੇ ਹਜ਼ੂਰੀ ਰਾਗੀ ਭਾਈ ਹਰਦੀਪ ਸਿੰਘ ਜੀ, ਜੋ ਕਿ ਗੁਰਦੁਆਰਾ ਅੰਗੀਠਾ ਸਾਹਿਬ ਵਿਖੇ ਹਜ਼ੂਰੀ ਰਾਗੀ ਦੀ ਸੇਵਾ ਨਿਭਾ ਰਹੇ ਨੇ। ਦੱਸ ਦਈਏ ਕਿ ਭਾਵੇਂ ਉਹਨਾਂ ਦੀ ਅੱਖਾਂ ਦੀ ਰੌਸ਼ਨੀ ਨਹੀਂ ਹੈ, ਪਰ ਉਹ ਆਪਣੀ ਮਿੱਠੀ ਆਵਾਜ਼ ਦੇ ਨਾਲ ਘਰਾਂ ਦੇ ਵਿੱਚ ਗੁਰਬਾਣੀ ਦਾ ਚਾਨਣ ਫੈਲਾ ਰਹੇ ਨੇ। ਸੋ ਸਾਡੇ ਨਾਲ ਮੌਜੂਦ ਨੇ ਭਾਈ ਹਰਦੀਪ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੰਟਰਵਿਊ ਦੀ ਸ਼ੁਰੂਆਤ ਦੇ ਵਿੱਚ ਅਸੀਂ ਭਾਈ ਸਾਹਿਬ ਦੇ ਕੋਲੋਂ ਇੱਕ ਸ਼ਬਦ ਦੀ ਪੰਕਤੀ ਸੁਣਾਂਗੇ। ਸੋ ਤੁਸੀਂ ਸਭ ਤੋਂ ਪਹਿਲਾਂ ਸੁਣੋ ਜੀ ਭਾਈ ਸਾਹਿਬ ਕੋਲ ਇੱਕ ਮਿੱਠੀ ਆਵਾਜ਼ ਵਿੱਚ ਸ਼ਬਦ ਦੀ ਪੰਕਤੀ। ਹਾਂਜੀ।
ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ, ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ, ਸਤਿਗੁਰ ਖਡੂਰ, ਸਤਿਗੁਰ ਖਡੂਰ, ਸਤਿਗੁਰ ਖਡੂਰ, ਸਤਿਗੁਰ ਖਡੂਰ, ਸਤਿਗੁਰ ਖਡੂਰ, ਸਤਿਗੁਰ ਖਡੂਰ। ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ, ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ। ਜਪ ਤਪ ਸੰਜਮ ਨਾਲ ਤੋਦ, ਜਪ ਤਪ ਸੰਜਮ ਨਾਲ ਤੋਦ, ਹੋਰ ਮੋਚ ਗਰੂਰ। ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ, ਫੇਰ ਵਸਾਇਆ ਫੇਰ ਆਣ ਸਤਿਗੁਰ ਖਾਡੂਰ, ਸਤਿਗੁਰ ਖਾਡੂਰ, ਸਤਿਗੁਰ ਖਾਡੂਰ।
ਬਹੁਤ ਵਧੀਆ ਭਾਈ ਸਾਹਿਬ। ਭਾਈ ਸਾਹਿਬ, ਗੱਲ ਕਰੀਏ ਤੁਹਾਡੇ ਜੀਵਨ ਦੀ ਤਾਂ ਅੱਖਾਂ ਦੀ ਰੌਸ਼ਨੀ ਚਾਹੇ ਨਹੀਂ ਹੈ, ਪਰ ਗੁਰਬਾਣੀ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਚਾਨਣ ਵੰਡ ਰਹੇ ਹੋ, ਤਾਂ ਕੀ ਕੋਈ ਘਟਨਾ ਘਟੀ? ਕਿੱਥੋਂ ਦਾ ਤੁਹਾਡਾ ਜਨਮ ਸਥਾਨ ਹੈ? ਅੱਖਾਂ ਦੀ ਰੌਸ਼ਨੀ ਕਦੋਂ ਦੀ ਨਹੀਂ ਹੈ ਜੀ?
ਸਾਡਾ ਨਗਰ ਸਾਪੜੀ ਸਾਹਿਬ ਹੈ ਜੀ, ਜਿੱਥੇ ਚਾਰ ਪਾਤਸ਼ਾਹ ਨੇ ਮੁਬਾਰਕ ਚਰਨ ਪਾ ਕੇ ਧਰਤੀ ਨੂੰ ਭਾਗ ਲਾਏ। ਉਸ ਨਗਰ ਵਿੱਚ ਮੇਰਾ ਜਨਮ ਮਾਤਾ ਜੋਗਿੰਦਰ ਕੌਰ ਔਰ ਪਿਤਾ ਧਰਮ ਸਿੰਘ ਦੇ ਘਰ ਵਿਖੇ ਮੇਰਾ ਜਨਮ ਹੋਇਆ। ਰੱਖਾ ਅੱਖਾਂ ਦੀ ਰੋਸ਼ਨੀ ਮੇਰੀ ਪੰਜਵੀਂ ਜਮਾਤ ਤੱਕ ਮੈਂ ਆਪਣੇ ਨਗਰ ਛਾਪੜੀ ਸਾਹਿਬ ਵਿਖੇ ਪੜ੍ਹਦਾ ਰਿਹਾ। ਉਸ ਤੋਂ ਉਪਰੰਤ ਸਰਕਾਰੀ ਹਾਈ ਹਾਈ ਸਕੂਲ ਵਿਖੇ ਜਦੋਂ ਮੈਂ ਫਤਿਹਾਬਾਦ ਵਿਖੇ ਗਿਆ ਪੜ੍ਹਨ ਵਾਸਤੇ, ਅਤੇ ਉਦੋਂ ਡਾਕਟਰ ਚੈੱਕਅਪ ਕਰਨ ਵਾਸਤੇ ਆਏ ਅਤੇ ਉਦੋਂ ਮੇਰੇ ਕੋਲ ਕੁਝ ਨਿੱਕੇ ਨਿੱਕੇ ਅੱਖਰ ਨਹੀਂ ਪੜ੍ਹੇ ਗਏ। ਉਦੋਂ ਮੈਨੂੰ ਪਤਾ ਲੱਗਾ ਮੇਰੇ ਅੱਖਾਂ ਦੀ ਰੋਸ਼ਨੀ ਘਟੀ ਹੈ। ਸੱਤਵੀਂ ਜਮਾਤ ਵਿੱਚ ਜਦੋਂ ਮੇਰਾ ਪੇਪਰ ਹਾਲ ਦੇ ਵਿੱਚ ਹੋਇਆ ਅਤੇ ਮੈਨੂੰ ਅੱਖਰ ਦਿਸਣੋਂ ਹਟ ਗਏ, ਮੈਨੂੰ ਪਤਾ ਨਹੀਂ ਲੱਗਾ ਕਿ ਅੱਖਰਾਂ 'ਤੇ ਕੀ ਲਿਖਿਆ।
ਤਾਂ ਭਾਈ ਸਾਹਿਬ, ਗੱਲ ਕੀਤੀ ਜਾਵੇ ਤਾਂ ਜਦੋਂ ਇੱਕਦਮ ਪਤਾ ਲੱਗਾ ਕਿ ਹੁਣ ਅੱਖਾਂ ਦੀ ਰੌਸ਼ਨੀ ਚਲੀ ਗਈ ਹੈ, ਤਾਂ ਫਿਰ ਇਸ ਪਾਸੇ ਵੱਲ ਕਿਵੇਂ ਧਿਆਨ ਗਿਆ ਕਿ ਹਾਂ ਮੈਂ ਫਿਰ ਇਹ ਪਾਸਾ ਜਿਹੜਾ ਕਿ ਤੁਸੀਂ ਇੱਕ ਰਾਗੀ ਸਿੰਘ ਦੀ ਡਿਊਟੀ ਨਿਭਾਈ, ਤਾਂ ਇਸ ਤੋਂ ਬਾਅਦ 'ਚ ਤੁਸੀਂ ਇਹ ਜਿਹੜੀ ਸਾਰੀ ਸਿੱਖਿਆ ਕਿੱਥੋਂ ਲਈ ਜੀ?
ਜਦੋਂ ਪਤਾ ਮੈਨੂੰ ਲੱਗਾ ਵੀ ਨਿਗਾਹ ਹੁਣ ਘਟਦੀ ਜਾ ਰਹੀ ਆ ਅਤੇ ਪੜ੍ਹਾਈ ਛੱਡ ਦਿੱਤੀ ਮੈਂ। ਉਸ ਤੋਂ ਉਪਰੰਤ ਮੇਰੇ ਮਾਤਾ ਪਿਤਾ ਨੇ ਸਾਡੇ ਨਗਰ ਵਿੱਚ ਮਹਾਂਪੁਰਖ ਬਾਬਾ ਦੀਵਾਨ ਸਿੰਘ ਜੀ, ਬਾਬਾ ਖਜਾਨ ਸਿੰਘ ਜੀ ਕਾਰ ਸੇਵਾ ਕਰਾ ਰਹੇ ਸਨ ਅਤੇ ਮਾਤਾ ਪਿਤਾ ਨੇ ਸੋਚਿਆ ਕਿ ਗੁਰੂ ਘਰ ਦੀ ਸੇਵਾ ਵਿੱਚ ਲਾ ਦਈਏ, ਕੋਈ ਨਾ ਕੋਈ ਖੈਰ ਪੈ ਜਾਊਗੀ। ਅਤੇ ਚਾਰ ਸਾਲ ਮੈਂ ਗੁਰੂ ਘਰ ਵਿਖੇ ਸੇਵਾ ਕੀਤੀ। ਚੋਹਲਾ ਸਾਹਿਬ ਤੋਂ ਲੈ ਕੇ ਗਜਾ ਵੀ ਲੈ ਕੇ ਆਉਣਾ ਮੈਂ ਦੁੱਧ ਪ੍ਰਸ਼ਾਦਿਆਂ ਦਾ। ਫਿਰ ਸਾਡੇ ਲਾਂਗਰੀ ਸਨ ਬਾਬਾ ਫੌਜਾ ਸਿੰਘ ਜੀ, ਉਹਨਾਂ ਨੇ ਉਹਨਾਂ ਦੇ ਨਾਲ ਮੈਂ ਹੈਲਪ ਕਰਾਉਣੀ, ਪ੍ਰਸ਼ਾਦਿਆਂ ਦੀ ਸੇਵਾ, ਸੰਗਤ ਨੂੰ ਪ੍ਰਸ਼ਾਦੇ ਛਕਾਉਣੇ ਔਰ ਜਿਹਨੂੰ ਜਲ ਪਾਣੀ ਦੀ ਲੋੜ ਉਹਨੂੰ ਜਲ ਪਾਣੀ ਛਕਾਉਣਾ। ਇਸ ਤਰ੍ਹਾਂ ਚਾਰ ਸਾਲ ਮੈਂ ਗੁਰੂ ਘਰ ਦੀ ਸੇਵਾ ਵਿੱਚ ਬਤੀਤ ਕੀਤੇ।
ਗੱਲ ਕਰ ਰਹੇ ਹੋ ਗੁਰੂ ਘਰ ਦੀ ਸੇਵਾ ਕੀਤੀ, ਤਾਂ ਅੱਖਾਂ ਦੀ ਰੌਸ਼ਨੀ ਨਾ ਹੋਣ ਦੇ ਬਾਵਜੂਦ ਵੀ ਤੁਸੀਂ ਗੁਰੂ ਦੇ ਲੜ ਲੱਗੇ, ਤਾਂ ਕਿਤੇ ਨਾ ਕਿਤੇ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੋਵੇ ਉਸ ਦੌਰ ਦੇ ਦੌਰਾਨ ਜਦੋਂ ਤੁਸੀਂ ਗੁਰੂ ਘਰ ਦੀ ਸੇਵਾ ਕਰਨ ਗਏ ਜਾਂ ਪ੍ਰਸ਼ਾਦਿਆਂ ਦੀ ਗਜਾ ਕਰਨ ਜਾਂਦੇ ਹੋ, ਤਾਂ ਕੋਈ ਨਾ ਕੋਈ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਹੋਵੇ।
ਨਿਗਾਹ ਨਾ ਹੋਣ ਕਰਕੇ ਥੋੜ੍ਹਾ ਮੁਸੀਬਤ ਤਾਂ ਆਉਂਦੀ ਹੈ, ਪਰ ਸਤਿਗੁਰਾਂ ਦੀ ਕਿਰਪਾ ਦੇ ਨਾਲ ਚਾਰ ਸਾਲ ਮੈਂ ਸੇਵਾ ਨਿਭਾਈ ਹੈ ਚੜ੍ਹਦੀ ਕਲਾ ਦੇ ਨਾਲ। ਉਸ ਤੋਂ ਉਪਰੰਤ ਫਿਰ ਮਹਾਂਪੁਰਖ ਬਾਬਾ ਦੀਵਾਨ ਸਿੰਘ ਜੀ ਔਰ ਸਾਡੇ ਪਿਤਾ ਭਾਈ ਧਰਮ ਸਿੰਘ ਜੀ ਦਮਦਮੀ ਟਕਸਾਲ ਮਹਿਤਾ ਸਾਹਿਬ ਵਿਖੇ, ਜੋ ਮੌਜੂਦਾ ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਦੇ ਕੋਲ ਲੈ ਗਏ। ਉੱਥੇ ਮੈਂ ਸਾ ਸਾਡੇ ਉਸਤਾਦ ਰਾਗੀ ਪੂਰਨ ਸਿੰਘ ਜੀ, ਉਹਨਾਂ ਦੇ ਕੋਲੋਂ ਇਹ ਰਾਗ ਵਿੱਦਿਆ ਪ੍ਰਾਪਤ ਕੀਤੀ। ਤਿੰਨ ਸਾਲ ਦਾ ਸਮਾਂ ਮੈਂ ਉੱਥੇ ਕੀਰਤਨ ਸਿਖਲਾਈ ਔਰ ਗੁਰਬਾਣੀ ਦੀ ਨਾਲ ਨਾਲ ਸੰਥਿਆ ਸਿੰਘਾਂ ਦੇ ਕੋਲ ਲੈ ਕੇ ਤਿੰਨ ਸਾਲ ਗੁਰਬਾਣੀ ਕੀਰਤਨ ਸਿੱਖਿਆ ਔਰ ਨਾਲ ਨਾਲ ਤਿੰਨ ਸਾਲ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਚੌਂਕ ਮਹਿਤਾ ਵਿਖੇ ਕੀਰਤਨ ਦੀ ਸੇਵਾ ਵੀ ਕੀਤੀ। ਮਹਾਂਪੁਰਖ ਬਾਬਾ ਠਾਕੁਰ ਸਿੰਘ ਦੀਆਂ ਖੁਸ਼ੀਆਂ ਲਈਆਂ ਔਰ ਮਹਾਂਪੁਰਖ ਬਾਬਾ ਠਾਕੁਰ ਸਿੰਘ ਜੀ ਬਹੁਤ ਦਾਸ ਦੇ ਨਾਲ ਪਿਆਰ ਕਰਿਆ ਕਰਦੇ ਸਨ। ਮਹਾਂਪੁਰਖਾਂ ਨੇ ਇੱਥੋਂ ਤੱਕ ਡਾਕਟਰ ਦਲਜੀਤ ਸਿੰਘ ਜੀ, ਜੋ ਸ਼ੇਰਾਂ ਵਾਲੇ ਗੇਟ ਵਾਲੇ ਹਨ, ਉਹਨਾਂ ਦੇ ਕੋਲ ਨਾਲ ਇੱਕ ਸਿੰਘ ਭੇਜਿਆ ਅਤੇ ਉਹਨਾਂ ਨੇ ਵੀ ਡਾਕਟਰ ਸਾਹਿਬਾਂ ਨੂੰ ਕਿਹਾ ਕਿ ਜਿੰਨੇ ਵੀ ਸਿੰਘ ਦੇ ਪੈਸੇ ਲੱਗ ਜਾਣ, ਇਹਦੀ ਨਿਗਾਹ ਵਾਪਸ ਆ ਜੇ ਅਤੇ ਅਸੀਂ ਪੈਸੇ ਵੱਧ ਤੋਂ ਵੱਧ ਖਰਚ ਕਰ ਦੇਵਾਂਗੇ। ਇੰਨਾ ਮਹਾਂਪੁਰਖਾਂ ਨੇ ਪਿਆਰ ਕੀਤਾ ਜੀ।
ਭਾਈ ਸਾਹਿਬ, ਇਹ ਇਸ ਜਦੋਂ ਰਾਗ ਦੀ ਸਿੱਖਿਆ ਲਈ ਤਾਂ ਇਸ ਦੇ ਦੌਰ ਦੇ ਦੌਰਾਨ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਹਾਰਮੋਨੀਅਮ ਵੀ ਬੜਾ ਸੋਹਣਾ ਵਜਾਉਂਦੇ ਜੋ, ਤਾਂ ਕਿਤੇ ਨਾ ਕਿਤੇ ਜਦੋਂ ਹਾਰਮੋਨੀਅਮ ਦੀ ਸਿਖਲਾਈ ਲਈ ਤਾਂ ਨਿਗਾਹ ਨਾ ਹੋਣ ਦੇ ਬਾਵਜੂਦ ਵੀ ਕੋਈ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੋਵੇ?
ਸਾਡੇ ਜਿਹੜੇ ਉਸਤਾਦ ਰਾਗੀ ਪੂਰਨ ਸਿੰਘ ਸਨ, ਉਹ ਬੜੇ ਸਤਿਗੁਰਾਂ ਦੀ ਕਿਰਪਾ ਨਾਮ ਸਿਮਰਨ ਵਾਲੇ ਸਨ। ਉਹਨਾਂ ਨੇ ਮੈਨੂੰ ਕੰਠੀ ਥੋੜ੍ਹਾ ਥੋੜ੍ਹਾ ਕਰਕੇ ਬੜੇ ਸੁਚੱਜੇ ਢੰਗ ਦੇ ਨਾਲ ਸਿਖਾਇਆ ਔਰ ਮਿਹਨਤ ਕਰਾਈ।
ਭਾਈ ਸਾਹਿਬ, ਇਹ ਉਸ ਤੋਂ ਬਾਅਦ ਤੁਸੀਂ ਕਿੰਨਾ ਚਿਰ ਉੱਥੇ ਦਮਦਮਾ ਸਾਹਿਬ ਉੱਥੇ ਕਿੰਨਾ ਚਿਰ ਸੇਵਾ ਨਿਭਾਈ ਰਾਗੀ ਸਿੰਘ ਦੀ, ਤਾਂ ਫਿਰ ਇਹ ਖਡੂਰ ਸਾਹਿਬ ਵਿਖੇ ਇਹ ਆਉਣ ਦਾ ਕਿਵੇਂ ਸੁਭਾਗ ਪ੍ਰਾਪਤ ਹੋਇਆ ਜੀ?
ਉੱਨੀ ਸੌ ਅਠਾਸੀ ਦੇ ਵਿੱਚ ਮੈਂ ਦਮਦਮੀ ਟਕਸਾਲ ਚੌਂਕ ਮਹਿਤਾ ਗੁਰਦੁਆਰਾ ਗੁਰਦਰਸ਼ਨ ਪਾਸ ਪ੍ਰਕਾਸ਼ ਵਿੱਚ ਗਿਆ। ਉੱਥੇ ਤਿੰਨ ਸਾਲ ਰਾਗ ਵਿੱਦਿਆ ਸਿੱਖੀ ਔਰ ਤਿੰਨ ਸਾਲ ਦਾ ਸਮਾਂ ਮੈਂ ਮਹਾਂਪੁਰਖਾਂ ਦੇ ਕੋਲ ਗੁਰਬਾਣੀ ਕੀਰਤਨ ਦੀ ਸੇਵਾ ਵੀ ਕੀਤੀ। ਨਾਲ ਨਾਲ ਜਿੱਥੇ ਮਹਾਂਪੁਰਖ ਜਾਂਦੇ, ਉੱਥੇ ਦਾਸ ਦੇ ਜਥੇ ਨੂੰ ਨਾਲ ਲੈ ਕੇ ਜਾਂਦੇ। ਨਗਰ ਨਗਰ ਨਗਰਾਂ ਨਗਰਾਂ ਵਿੱਚ ਵੀ ਗੁਰਬਾਣੀ ਕੀਰਤਨ ਦੀ ਸੇਵਾ ਦਾ ਮੌਕਾ ਮਿਲਦਾ।
ਭਾਈ ਸਾਹਿਬ, ਹੁਣ ਗੁਰਦੁਆਰਾ ਅੰਗੀਠਾ ਸਾਹਿਬ ਵਿਖੇ ਰਾਗੀ ਦੀ ਸੇਵਾ ਨਿਭਾ ਰਹੇ ਸੋ, ਤਾਂ ਉਸ ਤੋਂ ਬਾਅਦ 'ਚ ਜਦੋਂ ਮੌਕਾ ਮਿਲਦਾ ਤਾਂ ਕਿਤੇ ਨਾ ਕਿਤੇ ਇਹ ਪਿੰਡਾਂ ਦੇ ਵਿੱਚ ਕੀਰਤਨ ਕਰਨ ਵੀ ਜਾਂਦੇ ਹੋਵੋਗੇ। ਤਾਂ ਅੱਜ ਕੱਲ੍ਹ ਦੇ ਦੌਰ ਵਿੱਚ ਗੱਲ ਕੀਤੀ ਜਾਵੇ ਤਾਂ ਕੀਰਤਨੀਆਂ ਨੂੰ ਜਿਹੜੀ ਮਾਇਆ ਦੀ ਭੇਟਾ ਲੋਕ ਅੱਜ ਕੱਲ੍ਹ ਕਰਦੇ ਨੇ, ਉਹ ਕਰਨ ਲੱਗਿਆਂ ਕਹਿ ਸਕਦੇ ਹਾਂ ਕਿ ਥੋੜ੍ਹਾ ਹਿਚਕਚਾ ਜਾਂਦੇ ਨੇ, ਪਰ ਵਿਆਹਾਂ ਸ਼ਾਦੀਆਂ 'ਤੇ ਗੱਲ ਕੀਤੀ ਜਾਵੇ ਤਾਂ ਕਲਾਕਾਰਾਂ ਨੂੰ ਜਾਂ ਜੋ ਨੱਚਣ ਟੱਪਣ ਵਾਲੇ ਹੁੰਦੇ ਨੇ, ਉਹਨਾਂ ਦੇ ਉੱਤੋਂ ਦੀ ਲੱਖਾਂ ਰੁਪਏ ਸੁੱਟੇ ਜਾਂਦੇ ਨੇ। ਤਾਂ ਕਿਵੇਂ ਦੇਖਦੇ ਹੋ ਇਹ ਸਭ ਨੂੰ?
ਇਹ ਤਾਂ ਗੱਲ ਭਾਈ ਸਾਹਿਬ ਤੁਹਾਡੀ ਠੀਕ ਹੈ ਕਿ ਆਪਾਂ ਲੱਖਾਂ ਹੀ ਰੁਪਈਆ ਗਾਉਣ ਵਾਲਿਆਂ ਦੇ, ਨੱਚਣ ਟੱਪਣ ਵਾਲਿਆਂ ਦੇ ਉੱਤੋਂ ਦੀ ਵਾਰ ਦਿੰਦੇ, ਸੁੱਟ ਦਿੰਦੇ, ਖਰਚ ਕਰ ਦਿੰਦੇ ਹਾਂ। ਪਰ ਜਦੋਂ ਕਿਤੇ ਗੁਰਬਾਣੀ ਕੀਰਤਨ ਦੀ ਗੱਲ ਆਉਂਦੀ ਹੈ, ਢਾਡੀ ਸਿੰਘਾਂ ਦੀ ਗੱਲ ਆਉਂਦੀ ਹੈ, ਪ੍ਰਚਾਰਕਾਂ ਦੀ ਗੱਲ ਆਉਂਦੀ ਹੈ, ਉਦੋਂ ਆਪਾਂ ਥੋੜ੍ਹਾ ਹੱਥ ਘੁੱਟ ਲੈਂਦੇ ਹਾਂ। ਇਹੋ ਕਾਰਨ ਹੈ ਕਿ ਸਾਡੇ ਗ੍ਰੰਥੀ ਸਾਹਿਬਾਨ, ਸਾਡੇ ਰਾਗੀ ਸਾਹਿਬਾਨ ਆਪਣੇ ਬੱਚਿਆਂ ਨੂੰ ਇਸ ਲਾਈਨ ਦੇ ਵਿੱਚ ਲਾਉਣ ਤੋਂ ਝਿਜਕ ਰਹੇ ਹਨ, ਲਾਉਣ ਤੋਂ ਇਨਕਾਰ ਕਰ ਰਹੇ ਹਨ। ਬਹੁਤੇ ਨਹੀਂ ਲਾ ਰਹੇ ਕਿ ਸਾਡਾ ਸਤਿਕਾਰ ਸਾਡਾ ਸਤਿਕਾਰ ਨਹੀਂ ਹੋ ਰਿਹਾ, ਸਾਡੇ ਬੱਚਿਆਂ ਦਾ ਸਤਿਕਾਰ ਕਿਵੇਂ ਹੋਵੇਗਾ।
ਬਿਲਕੁਲ ਜੀ, ਗੱਲ ਤੁਸੀਂ ਜੋ ਵੀ ਕਹੀ ਹੈ ਬਿਲਕੁਲ ਸੋਲਾਂ ਆਨੇ ਸੱਚ ਹੈ, ਕਿਉਂਕਿ ਦੇਖਿਆ ਜਾਂਦਾ ਹੈ ਕਿ ਅਕਸਰ ਹੀ ਗੁਰਦੁਆਰੇ ਸਾਹਿਬ ਦਾ ਚਾਹੇ ਗ੍ਰੰਥੀ ਹੋਵੇ ਜਾਂ ਤੁਸੀਂ ਜੋ ਮਤਲਬ ਮਾਇਆ ਦੀ ਭੇਟਾ ਇੰਨੀ ਕੁ ਥੋੜ੍ਹੀ ਮਿਲਦੀ ਹੈ ਕਿ ਘਰ ਦਾ ਜਿਹੜਾ ਗੁਜ਼ਾਰਾ ਹੈ ਉਹ ਕਰਨਾ ਹੈ ਮੁਸ਼ਕਲ ਹੈ। ਤਾਂ ਗੱਲ ਕੀਤੀ ਜਾਵੇ ਤਾਂ ਸਿੱਖੀ ਦਾ ਪ੍ਰਚਾਰ ਜਿਵੇਂ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਪਿੰਡਾਂ ਦੇ ਵਿੱਚ ਹੁਣ ਇੱਕ ਲਹਿਰ ਸ਼ੁਰੂ ਕਰ ਦਿੱਤੀ ਗਈ ਹੈ। ਚਾਹੇ ਮੇਰਾ ਪਿੰਡ ਵੀ ਤੁਹਾਡੇ ਗੁਆਂਢ ਹੈ, ਤਾਂ ਉੱਥੇ ਵੀ ਗੁਰਦੁਆਰਾ ਸਾਹਿਬ ਵਿਖੇ ਸਿੱਖੀ ਦਾ ਪ੍ਰਚਾਰ ਕਰਨ ਪ੍ਰਚਾਰਕ ਆਏ ਨੇ, ਤਾਂ ਕਿਤੇ ਨਾ ਕਿਤੇ ਬੱਚੇ ਉਹਨਾਂ ਨੂੰ ਦੇਖ ਕੇ ਗੁਰਦੁਆਰਾ ਸਾਹਿਬ ਜਾਂਦੇ ਨੇ, ਤਾਂ ਉਹਨਾਂ ਦੇ ਮਨ ਦੇ ਵਿੱਚ ਭਾਵਨਾ ਆ ਰਹੀ ਹੈ ਕਿ ਅਸੀਂ ਜਾਈਏ ਤਾਂ ਗੁਰਬਾਣੀ ਸਿੱਖੀਏ, ਤਾਂ ਜੋ ਵੀ ਹਾਰਮੋਨੀਅਮ ਦੀ ਸਿਖਲਾਈ ਲਈਏ। ਤਾਂ ਕਿਵੇਂ ਮੰਨਦੇ ਹੋ ਤੁਸੀਂ ਕਿ ਜਿਹੜਾ ਸਿੱਖੀ ਦਾ ਪ੍ਰਚਾਰ ਹੈ ਉਹ ਸਾਨੂੰ ਮਤਲਬ ਸ਼੍ਰੋਮਣੀ ਕਮੇਟੀ ਨੂੰ ਜਾਂ ਜਥੇਬੰਦੀਆਂ ਨੂੰ, ਧਾਰਮਿਕ ਨੂੰ ਇਹ ਉਪਰਾਲੇ ਕਰਨੇ ਚਾਹੀਦੇ ਨੇ?
ਇਹ ਭਾਈ ਸਾਹਿਬ ਬਹੁਤ ਵਧੀਆ ਤੁਸੀਂ ਗੱਲ ਕੀਤੀ ਆ। ਨਗਰ ਨਗਰਾਂ ਨਗਰਾਂ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਰਹਿੰਦੇ ਹਨ, ਉੱਥੇ ਪ੍ਰਚਾਰ ਦੀ ਬਹੁਤ ਲੋੜ ਹੈ, ਪ੍ਰਚਾਰ ਦੀ ਬਹੁਤ ਘਾਟ ਹੈ, ਕਿਉਂਕਿ ਬੱਚੇ ਆਪਣੇ ਤਾਂ ਹੀ ਨਸ਼ਿਆਂ ਵੱਲ ਜਾ ਰਹੇ ਹਨ, ਗੁਰਬਾਣੀ ਤੋਂ ਟੁੱਟਦੇ ਜਾ ਰਹੇ ਹਨ। ਜੇ ਆਪਣਾ ਪ੍ਰਚਾਰ ਵੱਧ ਤੋਂ ਵੱਧ ਹੋਵੇ ਅਤੇ ਆਪਣੇ ਬੱਚੇ ਗੁਰਬਾਣੀ ਦੇ ਨਾਲ ਜੁੜਨ ਔਰ ਗੁਰਬਾਣੀ ਤੋਂ ਦੂਰ ਨਾ ਹੋਣ, ਸਿੱਖੀ ਤੋਂ ਦੂਰ ਨਾ ਹੋਣ। ਇਸ ਵਾਸਤੇ ਮਾਤਾ ਪਿਤਾ ਦੇ ਫਰਜ਼ ਬਣਦਾ ਹੈ ਕਿ ਉਹ ਆਪਾਂ ਨੂੰ ਸਕੂਲ ਚੁਣਨੇ ਚਾਹੀਦੇ ਹਨ ਜਿੱਥੇ ਗੁਰਮਤਿ ਦੀ ਸਿੱਖਿਆ ਮਿਲੇ, ਨਾਲ ਨਾਲ ਦੁਨਿਆਵੀ ਪੜ੍ਹਾਈ ਔਰ ਨਾਲ ਨਾਲ ਗੁਰਮਤਿ ਦੀ ਸਿੱਖਿਆ, ਗੁਰਬਾਣੀ ਦੀ ਰੋਸ਼ਨੀ ਉਹਨਾਂ ਬੱਚਿਆਂ ਨੂੰ ਮਿਲੇ। ਅਤੇ ਆਪਣੇ ਮਾਤਾ ਪਿਤਾ ਨੂੰ ਵੀ ਚਾਹੀਦਾ ਹੈ ਬੱਚਿਆਂ ਦੇ ਨੂੰ ਕਿ ਜਿੱਥੇ ਉਹ ਆਪ ਗੁਰਬਾਣੀ ਨਾਲ ਜੁੜਨ, ਤਾਂ ਹੀ ਉਹਨਾਂ ਦੇ ਬੱਚੇ ਗੁਰਬਾਣੀ ਵੱਲ ਜਾ ਸਕਦੇ ਹਨ।
ਭਾਈ ਸਾਹਿਬ, ਗੱਲ ਕਰਾਂਗੇ ਤੁਹਾਡੇ ਵਿਆਹੁਤਾ ਜੀਵਨ ਦੀ, ਤਾਂ ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਕਿਉਂਕਿ ਦੇਖਿਆ ਜਾ ਰਿਹਾ ਕਿ ਤੁਹਾਡੇ ਘਰ ਦੇ ਵਿੱਚ ਤੁਹਾਡੀ ਪਤਨੀ ਨੇ, ਉਹ ਵੀ ਇੱਕ ਧਾਰਮਿਕ ਨੇ, ਸਿਰ 'ਤੇ ਕੇਸਕੀ ਸਜਾਈ ਹੋਈ ਹੈ। ਤੁਹਾਡਾ ਜਿਹੜਾ ਪੁੱਤਰ ਹੈ ਉਹ ਵੀ ਇੱਕ ਸੋਹਣਾ ਸਿੰਘ ਸਜਿਆ ਹੋਇਆ। ਤਾਂ ਜਦੋਂ ਵਿਆਹ ਹੋਇਆ ਤਾਂ ਤੁਹਾਡੀ ਜਿਹੜੀ ਨਿਗਾਹ ਸੀ ਉਹ ਠੀਕ ਸੀ, ਜਾਂ ਜੋ ਤੁਹਾਡੀ ਸਿੰਘਣੀ ਨੇ ਜਦੋਂ ਤੁਹਾਡੇ ਨਾਲ ਵਿਆਹ ਦੀ ਇੱਛਾ ਜਤਾਈ ਤਾਂ ਕੀ ਤੁਹਾਡੇ ਮਨ ਦੇ ਵਿੱਚ ਉਦੋਂ ਕੀ ਵਲਵਲੇ ਸਨ?
ਜਦੋਂ ਭਾਈ ਸਾਹਿਬ ਮੇਰਾ ਵਿਆਹ ਹੋਇਆ ਉੱਨੀ ਸੌ ਪਚਾਨਵੇਂ ਦੇ ਵਿੱਚ, ਅਤੇ ਸਾਰਾ ਕੁਝ ਮੈਂ ਆਪਣਾ ਜੋ ਨਿਗਾਹ ਦਾ ਜੋ ਵਰਤਾਂਤ ਸਾਰਾ ਦੱਸਿਆ, ਜੋ ਵਿਚੋਲੇ ਸਨ ਉਹਨਾਂ ਸਾਰਾ ਕੁਝ ਦੱਸਿਆ, ਪਰ ਮੇਰੀ ਪਤਨੀ ਵੱਲੋਂ ਕੋਈ ਵੀ ਇਨਕਾਰ ਨਹੀਂ ਕੀਤਾ ਗਿਆ। ਫੈਮਿਲੀ ਦੇ ਵਿੱਚ ਮੇਰੀ ਪਤਨੀ ਔਰ ਇੱਕ ਬੇਟਾ ਔਰ ਦੋ ਬੇਟੀਆਂ ਹਨ। ਬੜੀ ਸਤਿਗੁਰਾਂ ਦੀ ਕਿਰਪਾ ਹੈ, ਗੁਰਬਾਣੀ ਦੇ ਨਾਲ ਜੁੜੇ ਹਨ। ਇਸੇ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਨ, ਗੁਰਬਾਣੀ ਦੇ ਨਾਲ ਬੱਚੇ ਇਹ ਜੁੜਨ ਤਾਂ ਜੀਵਨ ਜਿਹੜਾ ਹੈ ਸਫਲ ਹੋ ਸਕਦਾ ਹੈ।
ਭਾਈ ਸਾਹਿਬ, ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਦੇ ਦੌਰ ਦੀ, ਤਾਂ ਬੱਚੇ ਅਕਸਰ ਮੋਬਾਈਲਾਂ 'ਤੇ ਬਿਜੀ ਰਹਿੰਦੇ ਨੇ, ਵੱਖ-ਵੱਖ ਤਰ੍ਹਾਂ ਦੇ ਅੱਜ ਕੱਲ੍ਹ ਜੋ ਪ੍ਰੋਗਰਾਮਸ ਚੱਲਦੇ ਨੇ, ਚਾਹੇ YouTube ਦੇਖਦੇ ਨੇ, ਜਾਂ ਕੀ ਤੁਸੀਂ ਕਹਿਣਾ ਚਾਹੋਗੇ ਕਿ ਮਾਤਾ ਪਿਤਾ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਆਪਣੇ ਬੱਚਿਆਂ ਨੂੰ ਕਿਹੋ ਜਿਹੀ ਜਿਹੜੀ ਸਿੱਖਿਆ ਸਾਨੂੰ ਦੇਣੀ ਚਾਹੀਦੀ ਹੈ ਜੀ?
ਮੈਂ ਇਹੋ ਅਪੀਲ ਸੰਗਤਾਂ ਨੂੰ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ, ਜਿੱਥੇ ਗੁਰੂ ਘਰ ਨਾਲ ਲਾਗੇ ਉੱਥੇ ਆਪਣੇ ਬੱਚਿਆਂ ਨੂੰ ਲੈ ਕੇ ਜਾਣ। ਉਹ ਜਿਹੜਾ ਸਮਾਂ ਬੱਚੇ ਵੱਧ ਤੋਂ ਵੱਧ ਮੋਬਾਇਲ 'ਤੇ ਬਰਬਾਦ ਕਰਦੇ ਹਨ, ਉਹ ਗੁਰਬਾਣੀ ਦੇ ਨਾਲ ਗੁਰਬਾਣੀ ਸੁਣ ਕੇ, ਪੜ੍ਹ ਕੇ, ਵਿਚਾਰ ਕੇ ਉਹ ਆਪਣਾ ਜੀਵਨ ਸਫਲ ਕਰਨ, ਔਰ ਮਾਤਾ ਪਿਤਾ ਦਾ ਜੀਵਨ ਸਫਲ ਔਰ ਬੱਚਿਆਂ ਦਾ ਵੀ ਜੀਵਨ ਸਫਲ। ਅਤੇ ਇਸ
ਸੋ ਇਹ ਸਨ ਸਾਡੇ ਨਾਲ ਹਜ਼ੂਰੀ ਰਾਗੀ ਭਾਈ ਹਰਦੀਪ ਸਿੰਘ ਜੀ, ਜਿਨ੍ਹਾਂ ਵੱਲੋਂ ਆਪਣੀ ਜੀਵਨ ਬਾਰੇ ਦੱਸਿਆ ਗਿਆ ਤੇ ਇਹਨਾਂ ਵੱਲੋਂ ਵੀ ਮਾਤਾ ਪਿਤਾ ਨੂੰ ਇਹ ਖਾਸ ਅਪੀਲ ਕੀਤੀ ਗਈ ਕਿ ਸਾਨੂੰ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗੁਰਬਾਣੀ ਵੱਲ ਪ੍ਰੇਰਿਤ ਕਰਨਾ ਚਾਹੀਦਾ ਹੈ। ਹਾਲਾਂਕਿ ਇਹਨਾਂ ਦੀ ਭਾਵੇਂ ਨਿਗਾਹ ਨਹੀਂ ਹੈ, ਪਰ ਇਹ ਆਪਣੀ ਮਿੱਠੀ ਆਵਾਜ਼ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਗੁਰਬਾਣੀ ਦਾ ਚਾਨਣ ਵੰਡ ਰਹੇ ਨੇ। ਸੋ ਸਾਨੂੰ ਵੀ ਲੋੜ ਹੈ ਅਜਿਹੇ ਵਿਅਕਤੀਆਂ ਤੋਂ ਕੁਝ ਸਿੱਖਣ ਦੀ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, punjabi lok channel, ਸ਼੍ਰੀ ਖਡੂਰ ਸਾਹਿਬ।